ਘਰ ਵਿੱਚ ਭੁੱਲ ਕੇ ਵੀ ਇਹ ਪੰਜ ਚੀਜ਼ਾਂ ਨਾ ਰੱਖੋ, ਇਹ ਗਰੀਬੀ ਲਿਆ ਦੇਣਗੀਆਂ। ਇਹ ਗੱਲ ਸਹੀ ਹੈ ਦੋਸਤੋ, ਕਈ ਵਾਰ ਬਹੁਤ ਮਿਹਨਤ ਕਰਨ ਦੇ ਬਾਵਜੂਦ ਵੀ ਸਫਲਤਾ ਨਹੀਂ ਮਿਲਦੀ ਤੇ ਪੈਸਾ ਘਰ ਵਿੱਚ ਕਿਉਂ ਨਹੀਂ ਰੁਕਦਾ। ਵਾਸਤੂ ਮੁਤਾਬਕ ਘਰ ਵਿੱਚ ਕੁਝ ਚੀਜ਼ਾਂ ਹੋਣ ਕਾਰਨ ਇਹ ਸਮੱਸਿਆਵਾਂ ਆ ਸਕਦੀਆਂ ਨੇ। ਜੇਕਰ ਬਹੁਤ ਧਨ ਕਮਾਉਣ ਦੇ ਬਾਵਜੂਦ ਵੀ ਤੁਹਾਡੇ ਘਰ ਵਿੱਚ ਧਨ ਦੀ ਕਮੀ ਹੈ, ਤਾਂ ਜ਼ਰੂਰ ਤੁਸੀਂ ਜਾਂ ਕੋਈ ਹੋਰ ਕੋਈ ਗਲਤੀ ਕਰ ਰਿਹਾ ਹੈ। ਵਾਸਤੂ ਸ਼ਾਸਤਰ ਦੇ ਅਨੁਸਾਰ ਸਾਡੀਆਂ ਛੋਟੀਆਂ-ਛੋਟੀਆਂ ਗਲਤੀਆਂ ਕਈ ਵਾਰ ਸਾਡੇ ਆਰਥਿਕ ਸੰਕਟਾਂ ਦਾ ਕਾਰਨ ਬਣ ਜਾਂਦੀਆਂ ਨੇ, ਖਾਸ ਕਰਕੇ ਜਦੋਂ ਘਰ ਵਿੱਚ ਕੁਝ ਚੀਜ਼ਾਂ ਵਾਸਤੂ ਦੇ ਮੁਤਾਬਕ ਠੀਕ ਨਹੀਂ ਹੁੰਦੀਆਂ, ਤਾਂ ਇਸ ਕਰਕੇ ਤੁਹਾਨੂੰ ਹਮੇਸ਼ਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪੈਸਿਆਂ ਨਾਲ ਜੁੜੇ ਸੰਕੇਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਲਈ ਜੇ ਤੁਹਾਡੇ ਘਰ ਵਿੱਚ ਕੋਈ ਐਸੀ ਚੀਜ਼ ਹੈ ਤਾਂ ਅੱਜ ਹੀ ਉਸ ਨੂੰ ਘਰੋਂ ਬਾਹਰ ਕੱਢ ਦਿਓ। ਚਲੋ ਦੋਸਤੋ, ਅੱਜ ਅਸੀਂ ਜਾਣਦੇ ਹਾਂ ਕਿ ਵਾਸਤੂ ਅਨੁਸਾਰ ਕਿਹੜੀਆਂ ਪੰਜ ਚੀਜ਼ਾਂ ਘਰ ਵਿੱਚ ਰੱਖਣ ਨਾਲ ਤੁਹਾਨੂੰ ਆਰਥਿਕ ਸੰਕਟ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ 1, ਤਾਜ ਮਹਿਲ ਦੀ ਤਸਵੀਰ ਜਾਂ ਆਕਾਰ। ਤਾਜ ਮਹਿਲ ਨੂੰ ਪਿਆਰ ਦੀ ਨਿਸ਼ਾਨੀ ਮੰਨਿਆ ਜਾਂਦਾ ਹੈ, ਪਰ ਵਾਸਤੂ ਅਨੁਸਾਰ ਇਸ ਨੂੰ ਘਰ ਵਿੱਚ ਕਦੇ ਵੀ ਨਹੀਂ ਰੱਖਣਾ ਚਾਹੀਦਾ, ਕਿਉਂਕਿ ਇਹ ਮੁਮਤਾਜ਼ ਬੇਗਮ ਦਾ ਮਕਬਰ ਹੈ ਅਤੇ ਕਿਸੇ ਮਕਬਰ ਨੂੰ ਘਰ ਵਿੱਚ ਰੱਖਣਾ ਅਸ਼ੁਭ ਹੁੰਦਾ ਹੈ। ਇਸ ਨਾਲ ਨਕਾਰਾਤਮਕ ਤਾਕਤਾਂ ਘਰ ਵਿੱਚ ਆ ਜਾਂਦੀਆਂ ਹਨ। ਨੰਬਰ 2, ਮਹਾਭਾਰਤ ਦੀ ਤਸਵੀਰ ਜਾਂ ਕਿਤਾਬ ਘਰ ਵਿੱਚ ਨਹੀਂ ਰੱਖਣੀ ਚਾਹੀਦੀ। ਇਸ ਨਾਲ ਘਰ ਵਿੱਚ ਲੜਾਈ ਝਗੜਾ ਤੇ ਨਕਾਰਾਤਮਕ ਮਾਹੌਲ ਬਣਦਾ ਹੈ। ਖਿਆਲ ਰੱਖੋ ਕਿ ਡਰਾਇੰਗ ਰੂਮ ਜਾਂ ਬੈੱਡਰੂਮ ਵਿੱਚ ਇਹ ਤਸਵੀਰ ਕਦੇ ਵੀ ਨਾ ਲਗਾਈ ਜਾਵੇ। ਨੰਬਰ 3, ਮੁਰਝਾਏ ਫੁੱਲਾਂ ਅਤੇ ਕੱਟੇ ਹੋਏ ਪੌਦੇ। ਲੋਕ ਅਕਸਰ ਗਮਲੇ ਵਿੱਚ ਫੁੱਲ ਰੱਖਦੇ ਹਨ, ਪਰ ਜਦੋਂ ਉਹ ਮੁਰਝਾ ਜਾਂਦੇ ਹਨ ਤਾਂ ਸੁੱਟਣਾ ਭੁੱਲ ਜਾਂਦੇ ਹਨ। ਪਰ ਵਾਸਤੂ ਸ਼ਾਸਤਰ ਅਨੁਸਾਰ ਮੁਰਝਾਏ ਫੁੱਲ ਜਾਂ ਕੱਟੇ ਹੋਏ ਪੌਦੇ ਅਸ਼ੁੱਭਤਾ ਦੀ ਨਿਸ਼ਾਨੀ ਹੁੰਦੇ ਹਨ। ਇਸ ਲਈ ਜੇ ਤੁਹਾਨੂੰ ਵੀ ਤੋਹਫੇ ਵਿੱਚ ਮਿਲੇ ਗੁਲਦਸਤਿਆਂ ਨੂੰ ਸੰਭਾਲ ਕੇ ਰੱਖਣਾ ਪਸੰਦ ਹੈ, ਤਾਂ ਧਿਆਨ ਰੱਖੋ ਕਿ ਮੁਰਝਾਉਣ ਤੋਂ ਬਾਅਦ ਉਹਨਾਂ ਨੂੰ ਘਰ ਤੋਂ ਬਾਹਰ ਕੱਢ ਦੇਵੋ। ਟੁੱਟੀਆਂ ਫੁੱਟੀਆਂ ਮੂਰਤੀਆਂ ਜਾਂ ਤਸਵੀਰਾਂ। ਹਾਂ ਦੋਸਤੋ, ਘਰ ਵਿੱਚ ਕਦੇ ਵੀ ਟੁੱਟੀਆਂ ਫੁੱਟੀਆਂ ਮੂਰਤੀਆਂ ਜਾਂ ਤਸਵੀਰਾਂ ਨਹੀਂ ਰੱਖਣੀਆਂ ਚਾਹੀਦੀਆਂ। ਵਾਸਤੂ ਸ਼ਾਸਤਰ ਦੇ ਮੁਤਾਬਕ ਇਸ ਨਾਲ ਘਰ ਵਿੱਚ ਨਕਾਰਾਤਮਕਤਾ ਵੱਧਦੀ ਹੈ ਤੇ ਅਸ਼ੁੱਭਤਾ ਆਉਂਦੀ ਹੈ। ਇਸ ਲਈ ਜੇ ਤੁਹਾਡੇ ਘਰ ਵਿੱਚ ਵੀ ਕੋਈ ਟੁੱਟੀ ਫੁੱਟੀ ਫੋਟੋ ਜਾਂ ਮੂਰਤੀ ਪਈ ਹੋਵੇ, ਤਾਂ ਉਸ ਨੂੰ ਪਵਿੱਤਰ ਪਾਣੀ ਵਿੱਚ ਵਿਸਰਜਿਤ ਕਰ ਦੇਵੋ ਤੇ ਉਸ ਦੀ ਥਾਂ ਨਵੀਂ ਮੂਰਤੀਆਂ ਜਾਂ ਤਸਵੀਰਾਂ ਲਗਾ ਦਿਓ। ਨੰਬਰ 5, ਪੂਜਾ ਕਮਰੇ ਨੂੰ ਹਨੇਰਾ ਨਾ ਰੱਖੋ। ਦੋਸਤੋ, ਵਾਸਤੂ ਸ਼ਾਸਤਰ ਦੇ ਮੁਤਾਬਕ ਪੂਜਾ ਕਮਰੇ ਨੂੰ ਕਦੇ ਵੀ ਹਨੇਰਾ ਨਹੀਂ ਰੱਖਣਾ ਚਾਹੀਦਾ। ਪੂਜਾ ਘਰ ਵਿੱਚ ਇੱਕ ਤੋਂ ਵੱਧ ਦੇਵੀ ਦੇਵਤਿਆਂ ਦੀਆਂ ਤਸਵੀਰਾਂ ਜਾਂ ਮੂਰਤੀਆਂ ਨਹੀਂ ਲਗਾਉਣੀਆਂ ਚਾਹੀਦੀਆਂ।
ਜੇ ਤੁਸੀਂ ਪੂਜਾ ਘਰ ਨੂੰ ਹਨੇਰੇ ਵਿੱਚ ਰੱਖਦੇ ਹੋ ਤਾਂ ਤੁਹਾਡਾ ਭਵਿੱਖ ਵੀ ਹਨੇਰੇ ਵਿੱਚ ਹੋ ਜਾਂਦਾ ਹੈ ਤੇ ਘਰ ਵਿੱਚ ਗਰੀਬੀ ਆ ਜਾਂਦੀ ਹੈ। ਦੋਸਤੋ, ਜੇ ਅੱਜ ਦੀ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲੋ ਅਤੇ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਇੱਕ ਨਵੀਂ ਜਾਣਕਾਰੀ ਨਾਲ। ਧੰਨਵਾਦ।